ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਇਸ ਬੱਚੇ ਨੇ ਪੂਰਾ ਕਰਨਾਟਕਾ ਹੀ ਨਹੀਂ, ਪੂਰਾ ਭਾਰਤ ਹਿਲਾ ਕੇ ਰੱਖ ਦਿੱਤਾ ਸੀ। ਇਹੀ ਜਿਹੀ ਗੱਲ ਬੋਲੀ ਸੀ ਕਰਨਾਟਕਾ ਦੇ ਸਕੂਲ ਦੇ ਵਿੱਚ ਜਾ ਕੇ। ਗੱਲ ਸ਼ੁਰੂ ਕਰਨ ਤੋਂ ਪਹਿਲਾਂ, ਕਿਉਂਕਿ ਇਹ ਵੀਡੀਓ ਜਿਹੜੀ ਹੈ ਨਾ, ਸਿੱਖਾਂ ਦਾ ਸਿਰ ਜਿਹੜਾ ਮਾਣ ਨਾਲ ਉੱਚਾ ਕਰ ਦੂਗੀ। ਮੈਂ ਬੈਠਾ ਜੀ ਮੈਂਗਲੋਰ ਦੇ ਵਿੱਚ, ਕਰਨਾਟਕਾ ਦੇ ਵਿੱਚ। ਇੱਥੋਂ ਥੋੜ੍ਹੀ ਅੱਗੇ ਜਾਵਾਂਗੇ ਤਾਂ ਕੇਰਲਾ ਸ਼ੁਰੂ ਹੋ ਜਾਏਗਾ। ਇਹ ਬੱਚਾ ਇਹਨੂੰ ਜਦੋਂ ਸਕੂਲ ਦੇ ਵਿੱਚ ਜਾਂਦਾ ਦਸਤਾਰ ਸਜਾ ਕੇ, ਤੇ ਉਸ ਸਮੇਂ ਸਕੂਲ ਦੇ ਵਿੱਚ ਸਭ ਤੋਂ ਵੱਡਾ ਉਸ ਸਮੇਂ ਇਸ਼ੂ ਚੱਲ ਰਿਹਾ ਸੀ ਕਿ ਹਿਜਾਬ ਪਾ ਕੇ ਕੋਈ ਨਹੀਂ ਆ ਸਕਦਾ। ਕਹਿੰਦੇ ਜੇ ਹਿਜਾਬ ਪਾ ਕੇ ਨਹੀਂ ਆ ਸਕਦਾ ਤੇ ਸਿੱਖ ਪਗੜੀ ਪਾ ਕੇ, ਜਿਹਨੂੰ ਆਪਾਂ ਦਸਤਾਰ ਕਹਿੰਦੇ ਆ, ਉਹ ਕਿੱਦਾਂ ਆ ਜਾਏਗਾ? ਜਦੋਂ ਇਹ ਬੱਚਾ ਸਕੂਲ ਗਿਆ, ਅਣਜਾਣ ਸੀ ਬੱਚਾ, 5-6 ਸਾਲ ਦੀ ਉਮਰ ਸੀ ਉਸ ਸਮੇਂ ਇਸ ਬੱਚੇ ਦੀ। ਹਿੰਮਤ ਦੇਖੋ ਤੁਸੀਂ ਬਿਜਨੌਰੀ ਸਿੱਖਾਂ ਦੀ। ਇੱਕ ਮੈਂ ਗੱਲ ਜ਼ਰੂਰ ਕਵਾਂਗਾ ਬੱਚੇ ਦੀ ਗੱਲ ਦੱਸਣ ਤੋਂ ਪਹਿਲਾਂ, ਬਿਜਨੌਰ ਦੇ ਵਿੱਚ 27 ਪਿੰਡ ਨੇ ਬਿਜਨੌਰੀ ਸਿੱਖਾਂ ਦੇ, ਔਰ ਪੂਰੀ ਦੁਨੀਆ ਦੇ ਵਿੱਚ ਅੱਜ ਬਿਜਨੌਰੀ ਸਿੱਖ ਬੈਠਾ, ਇੱਕ ਵੀ ਬੱਚੇ ਨੇ ਕੇਸ ਨਹੀਂ ਕੱਟੇ ਹੋਏ। ਵੱਡੀ ਗੱਲ। ਦੂਜੀ ਗੱਲ, ਅਗਰ ਕਿਤੇ ਬਿਜਨੌਰੀ ਸਿੱਖ, ਇਹ 27 ਪਿੰਡ ਨਗਰ ਕੀਰਤਨ ਕੱਢਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ, ਅਗਰ ਕਿਤੇ 27 ਦੇ 27 ਪਿੰਡ ਬਿਜਨੌਰ ਤੋਂ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਇੱਕ ਵਾਰ ਨਗਰ ਕੀਰਤਨ ਕੱਢ ਲਿਆ ਨਾ ਜੀ, ਤੇ ਇੱਕ ਬੱਚੇ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਕੋਈ ਕੇਸ ਕੱਟਿਆ ਬੱਚਾ ਨਹੀਂ ਮਿਲੇਗਾ। ਔਰ ਸਾਰੇ ਕੀਰਤਨ ਕਰਦੇ ਨੇ ਜੀ, ਸਾਰੇ ਪਿੰਡਾਂ ਦੇ ਬੱਚਿਆਂ ਨੂੰ ਗੱਤਕਾ ਆਉਂਦਾ ਹੈ। ਤਾਂ ਜਿੱਥੇ ਵੀ ਬਿਜਨੌਰੀ ਬੈਠਾ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਪੰਜਾਬ ਆ ਰਿਹਾ ਸੀ ਸੂਬਾ ਸਰਹੰਦ ਨੂੰ ਸੋਧਣ ਵਾਸਤੇ, ਤਾਂ ਉਸ ਸਮੇਂ ਬਿਜਨੌਰ ਦੇ ਵਿੱਚ ਆਪਣੀ ਇੱਕ ਟੁਕੜੀ ਛੱਡ ਗਿਆ, ਸੈਨਾ ਛੱਡ ਗਿਆ ਵੀ ਔਖੇ ਸਮੇਂ ਅਸੀਂ ਤੁਹਾਡੇ ਕੋਲੋਂ ਕੰਮ ਲਵਾਂਗੇ, ਪਰ ਸਿੱਖੀ ਨਾ ਛੱਡਿਓ। ਅੱਜ ਤੁਸੀਂ ਦੇਖੋ, 1708 ਤੋਂ ਲੈ ਕੇ ਅੱਜ ਬੱਚੇ ਤੱਕ, ਇਸ ਬੱਚੇ ਦੀ ਗੱਲ ਦੱਸਣ ਤੋਂ ਪਹਿਲਾਂ ਵੀਡੀਓ ਸ਼ੁਰੂ ਸ਼ੇਅਰ ਜ਼ਰੂਰ ਕਰਿਓ ਜੀ। ਇਹਨਾਂ ਦੇ ਵਿੱਚ ਇਹ ਪਾਵਰ ਆਉਂਦੀ ਕਿੱਥੋਂ ਹੈ? ਇਹ ਪਾਵਰ ਪਤਾ ਕਿੱਥੋਂ ਆਉਂਦੀ ਹੈ? ਇਹ ਬੈਠੇ ਨੇ ਜੀ ਸਰਦਾਰ ਗੁਰਮੀਤ ਸਿੰਘ ਜੀ। ਸਰਦਾਰ ਗੁਰਮੀਤ ਸਿੰਘ ਜੀ ਦਾ ਇਹ ਬੱਚਾ ਏ, ਕਿੰਨੇ ਮਹੀਨੇ ਦਾ ਜੀ ਇਹ? 4 ਮਹੀਨੇ ਦਾ। 4 ਮਹੀਨੇ ਦਾ ਬੱਚਾ ਏ। ਔਰ ਇਸ ਬੱਚੇ ਨੂੰ, ਭਾਈ ਸਾਹਿਬ ਦੱਸੋਗੇ ਤੁਸੀਂ?
ਇਸ ਬੱਚੇ ਨੂੰ ਅੰਮ੍ਰਿਤ ਛਕਾਉਣਾ ਹਲੇ?
हाँ जी, 4 महीने जब था मैं अमृतसर गया था, तो इनको अमृत पान करा के अमृतसर से लेके आया था। फिर मैंने यहाँ पंजाब से पंच प्यारे बुलाए, फिर मैंने यहाँ भी इसको अमृत पान कराया और संगत को भी कराया था।
ਔਰ ਪੂਰੀ ਮੈਂਗਲੋਰ ਦੇ ਵਿੱਚ ਜਿੰਨੇ ਪਰਿਵਾਰ ਬਿਜਨੌਰੀ ਸਿੱਖਾਂ ਦੇ ਨੇ, ਤੁਸੀਂ ਪੰਜਾਬ 'ਚ ਦੇਖੋ, ਪਿਓ ਨੇ ਅੰਮ੍ਰਿਤ ਛਕਿਆ, ਦਾਦੇ ਨੇ ਨਹੀਂ ਛਕਿਆ, ਜਾਂ ਮਾਂ ਨੇ ਨਹੀਂ ਛਕਿਆ, ਜਾਂ ਬੱਚਿਆਂ ਨੇ ਨਹੀਂ ਛਕਿਆ। ਤੇ ਜਿੰਨੇ ਬਿਜਨੌਰੀ ਸਿੱਖ ਰਹਿੰਦੇ ਨੇ, ਜਿਹੜਾ ਅੰਮ੍ਰਿਤ ਸੰਚਾਰ ਮੈਂਗਲੋਰ ਦੇ ਵਿੱਚ ਹੋਇਆ ਨਾ ਜੀ, ਤੇ ਉਸ ਸਮੇਂ ਪੂਰੇ ਮੈਂਗਲੋਰ ਦੇ ਵਿੱਚ ਜਿੰਨੇ ਬਿਜਨੌਰੀ ਸਿੱਖ ਨੇ, ਜਿੰਨੀ ਸੰਗਤ ਹੈ, ਬੱਚੇ ਤੋਂ ਲੈ ਕੇ ਬੁੱਢੇ ਤੱਕ, ਕੋਈ ਨਹੀਂ ਜੇ ਬਚਿਆ। ਸਾਰਿਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਗਏ। ਬਿਲਕੁਲ ਸਹੀ ਹੈ ਜੀ?
जी सही, बिल्कुल सही है। ਮੈਂਗਲੋਰ ਸੰਗਤ।
ਮੈਂਗਲੋਰ ਸੰਗਤ। ਹਲੇ ਤਾਂ ਬਿਜਨੌਰੀ ਸਿੱਖ
10-15 साल पहले अमृत पान किया था, तो मेरे मन में विचार आया कि क्यों ना यहाँ की संगत को भी अमृत पान कराया जाए। मैं सूरत गया था, पंच प्यारों से मेरी मुलाकात हुई, उनसे कांटेक्ट किया। अमृतसर के पंच प्यारे थे अकाल तख्त के, तो उनसे बात करके फिर मेरी गलबात हुई। उन्होंने फाइनली बोला ठीक है हम आएंगे। फिर यहाँ की संगत को मैंने विचार रखा, उन्होंने बोला चलो ठीक है, घर घर जाके बोला उनको, उनके बाद उन्होंने अमृत आ गए, अमृत पान।
ਅੰਮ੍ਰਿਤ ਪਾਨ ਕੀਤਾ ਜੀ, ਸਾਰਿਆਂ ਨੇ ਅੰਮ੍ਰਿਤ ਛਕਿਆ। ਹੁਣ ਜੀ ਇਹ ਨੇ ਸਰਦਾਰ ਗੁਰਨਾਮ ਸਿੰਘ ਜੀ, ਇਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਉਹ ਸਿੱਖਿਆ ਦਿੱਤੀ ਹੈ, ਗੁੜ੍ਹਤੀ ਦਿੱਤੀ ਹੈ ਕਿ ਅਸੀਂ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ, ਆਮ ਸਿੱਖ ਨਹੀਂ ਹੈ ਅਸੀਂ। ਪੁੱਤ, ਤੁਹਾਡੇ ਸਿਰ ਦੇ ਉੱਤੇ ਜਿਹੜੀ ਇਹ ਦਸਤਾਰ ਹੈ ਨਾ, ਦਸਤੇ ਯਾਰ, ਇਹ ਪ੍ਰਮਾਤਮਾ ਦਾ ਹੱਥ ਹੈ, ਤੁਸੀਂ ਪੰਜਾਬ ਦੀ ਇੱਜ਼ਤ ਹੋ। ਉਦੋਂ ਵੀ ਤੁਸੀਂ ਚੱਲੇ ਸੀ ਬੰਦਾ ਸਿੰਘ ਬਹਾਦਰ ਦੇ ਨਾਲ, ਅੱਜ ਪੂਰੀ ਦੁਨੀਆ 'ਚ ਬਿਜਨੌਰੀ ਸਿੱਖ ਬੈਠਾ ਏ ਤੇ ਤੁਹਾਡੀ ਦਸਤਾਰ ਨੂੰ ਦਾਗ ਨਾ ਲੱਗ ਜੇ, ਦੇਖਿਓ ਕਿਤੇ। ਜਦੋਂ ਇਹ ਬੱਚਾ ਸਕੂਲ ਜਾਂਦਾ ਹੈ ਤਾਂ ਇਸ ਬੱਚੇ ਨੂੰ ਟੀਚਰ ਜਿਹੜੀ ਹੈ ਉਹ ਪਟਕੇ ਨੂੰ ਹੱਥ ਪਾਉਂਦੀ ਹੈ ਤੇ ਬੱਚਾ ਕੀ ਕਹਿੰਦਾ? क्या बोला था आपने?
हाँ, क्या ये मेरी इज्जत है, मैं इज्जत निकालने नहीं दे सकता।
ਇਹ ਮੇਰੀ ਇੱਜ਼ਤ ਹੈ, ਮੈਂ ਇੱਜ਼ਤ ਨਹੀਂ ਨਿਕਾਲਣੀ ਦੇ ਸਕਦਾ ਤੁਹਾਨੂੰ। ਇੱਕ ਗੱਲ ਸੁਣ ਲੈ ਟੀਚਰ ਸਾਹਿਬ, ਇਹ ਬੱਚਾ ਕਹਿੰਦਾ ਹਲੇ ਤਾਂ ਤੂੰ ਮੇਰੇ ਪਟਕੇ ਨੂੰ ਹੱਥ ਲਾਇਆ ਏ, ਭਾਵੇਂ ਮੈਂ 6 ਸਾਲ ਦਾ, ਅਗਰ ਮੇਰਾ ਪਟਕਾ ਉਤਾਰਨ ਦੀ ਕੋਸ਼ਿਸ਼ ਕੀਤੀ ਹੈ, ਫਿਰ ਤੂੰ ਦੇਖੀਂ ਕੀ ਹੋਏਗਾ। ਫਿਰ ਇਹਦੇ ਪਿਤਾ ਜੀ ਆਉਂਦੇ ਨੇ ਜੀ, ਔਰ ਪੂਰੇ ਅਖਬਾਰਾਂ ਤੱਕ ਇਹ ਗੱਲ ਗਈ। ਉਦੋਂ ਬੱਚੇ ਦਾ ਨਾਮ ਸਾਹਮਣੇ ਨਹੀਂ ਸੀ ਆਇਆ। ਇਹ ਤੁਸੀਂ ਦੇਖੋ ਜੀ, ਭਾਈ ਸਾਹਿਬ ਜੀ ਪੜ੍ਹ ਕੇ ਸੁਣਾਓ ਮਾੜਾ ਜਿਹਾ।
Sikh boy denied school admission over the patka concern. Sikh boy denied school admission over the patka concern. ਇਹ ਨਹੀਂ ਹੈ, ਡੈਕਨ ਹੈਰਾਲਡ ਤੇ ਆਇਆ ਸੀ।
ਟਾਈਮਸ ਆਫ ਇੰਡੀਆ ਮੇਂ।
ਟਾਈਮਸ, ਡੈਕਨ ਹੈਰਾਲਡ ਤੇ, ਤੇ ਸਾਰੀ ਅਖਬਾਰ ਤੇ ਆਇਆ, ਤੇ ਸਾਰੀ ਅਖਬਾਰ ਤੇ ਆਇਆ ਸੀ ਇਹ, ਫੇਸਬੁੱਕ ਪੇਜਾਂ ਤੇ, ਤੇ ਨੈਸ਼ਨਲ ਨਿਊਜ਼ ਵੀ ਬਣੀ ਸੀ। ਇਹ ਪੂਰੇ ਨਹੀਂ ਹੈ, ਆਜ ਤੱਕ ਹੁਆ ਤੁਹਾਡਾ ਜਿਹੜਾ ਵੀ ਨੈਸ਼ਨਲ ਨਿਊ ਚੈਨਲ ਹੈ, ਉਹ ਸਭ ਤੋਂ ਆਇਆ ਸੀ ਇਹ, ਹਰ ਪੇਪਰ ਤੇ ਆਇਆ ਸੀ ਇਹ।
ਤੇ ਗੁਰਨਾਮ ਸਿੰਘ ਜੀ ਤੇ ਅਕਾਲ ਤਖਤ ਸਾਹਿਬ ਤੋਂ ਵੀ ਪੰਜ ਸਿੰਘ ਇੱਥੇ ਆਉਂਦੇ ਨੇ ਉਸ ਸਮੇਂ, ਤੇ ਧਾਮੀ ਸਾਹਿਬ ਜੀ ਨੇ ਵੀ ਬੋਲਿਆ ਸੀਗਾ ਅਕਾਲ ਤਖਤ ਸਾਹਿਬ ਤੋਂ, ਸਿੱਖ ਜਿੱਥੇ ਬੈਠਾ।
ਜੀ। ਜੀ ਜੀ। ਜੀ ਜੀ
ਫਿਰ ਮੈਂ ਬੇਨਤੀ ਕਰਾਂ ਬਿਜਨੌਰ, ਸੱਚੀ ਦੱਸਿਓ ਜੀ, ਥੱਲੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਵੀਰਾਂ ਨੂੰ ਪਤਾ ਵੀ ਇੱਕ ਸਿੱਖਾਂ ਦੀ ਟੁਕੜੀ ਹੈ। ਮੈਂ ਟੁਕੜੀ ਨਹੀਂ ਕਹੂੰਗਾ ਜੀ, ਇਹ ਉਹ ਯੋਧੇ ਸਿੱਖਾਂ ਦੀ ਇੱਕ ਟੁਕੜੀ ਨਹੀਂ, ਇਹ ਇੱਕ ਉਹ ਇੱਕ ਲਹਿਰ ਜਿਹੜੀ ਚੱਲੀ ਸੀ ਬੰਦਾ ਸਿੰਘ ਬਹਾਦਰ ਦੇ ਨਾਲ, ਉਹ ਅੱਜ ਵੀ ਮੌਜੂਦ ਹੈ, ਪੂਰੇ ਵਰਲਡ ਦੇ ਵਿੱਚ ਬੈਠੇ ਨੇ। ਬੜੇ ਤਕੜੇ ਫੈਬਰੀਕੇਸ਼ਨ ਦਾ ਇਹਨਾਂ ਦਾ ਬਿਜ਼ਨਸ ਹੈ ਜੀ, ਹਰ ਸ਼ਹਿਰ ਦੇ ਵਿੱਚ, ਗੋਆ ਲਾ ਲਓ, ਬੈਂਗਲੌਰ ਲਾ ਲਓ, ਬੰਬੇ ਲਾ ਲਓ। ਔਰ ਜਿਹੜੇ ਬਿਜਨੌਰੀ ਸਿੱਖ ਨੇ ਉਹ ਵੀ ਦੱਸਣ ਜੀ ਥੱਲੇ। ਵੈਸੇ ਸਿੱਖ ਤਾਂ ਸਿੱਖ ਹੁੰਦਾ, ਮੈਂ ਬਿਜਨੌਰੀ ਤਾਂ ਕਹਿਣਾ ਕਿ ਤੁਹਾਨੂੰ ਪਤਾ ਲੱਗ ਜੇ ਕਿ ਯੂਪੀ ਦੇ ਵਿੱਚ ਇੱਕ ਬਿਜਨੌਰ, ਉੱਤਰਾਖੰਡ 'ਚ, ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਇੱਕ 27 ਪਿੰਡ ਨੇ ਬਿਜਨੌਰ ਦੇ ਵਿੱਚ, ਰਾਓ ਨੰਗਲੀ, ਹਾਂਜੀ, ਨੂਰਪੁਰ, ਮੈਂ ਜਾ ਕੇ ਆਇਆ ਉਹਨਾਂ ਪਿੰਡਾਂ ਦੇ ਵਿੱਚ।
ਨਹੀਂ, ਬਿਜਨੌਰ, ਯੂਪੀ, ਯੂਪੀ। ਉੱਤਰ ਪ੍ਰਦੇਸ਼। ਨੂਰਪੁਰ, ਰੋਸ਼ਨਪੁਰ, ਰੋਸ਼ਨਪੁਰ, ਹਸੂਪੁਰਾ।
ਤੇ ਜਿਹੜੇ ਬਿਜਨੌਰੀ ਸਿੱਖ ਵੀਡੀਓ ਵੇਖਦੇ ਨੇ ਉਹ ਥੱਲੇ ਲਿਖਣ ਗਰਬ ਦੇ ਵਿੱਚ ਕਿ ਗਰਬ ਦੇ ਕਹਿਣ ਬੰਦਾ ਸਿੰਘ ਬਹਾਦਰ ਦੀ ਅਸੀਂ ਟੁਕੜੀ, ਅਸੀਂ ਉਹ ਫੌਜ ਆ ਜਿਹੜੇ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਛੋਟੇ 4 ਮਹੀਨੇ ਦੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਔਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਰਦਾਰ ਗੁਰਨਾਮ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
बस जी, परमात्मा की इतनी मेहर हुई कि मेरे इसको बच्चे को उस समय बहुत ही यहाँ के स्कूल से बहुत पगड़ी ना पहन के आने की बहुत ऐसी, मतलब उस समय हिजाब का मामला चल रहा था, तो हम लोग वहाँ मुख्यमंत्री से मिले और राज्यपाल से मिले। उसके बाद पंजाब सरकार ने भी, हमारा पंजाब हरमंदर साहब ने भी वहाँ से पंज प्यारे भेजे, वे यहाँ आए थे, सीधे मुख्यमंत्री से मिले, उन्होंने हमारा बहुत सहयोग दिया। बाद में खुद शिक्षा मंत्री ने स्कूल में फ़ोन करके खुद बताया कि कोर्ट ने आदेश दिया है कि हिजाब का और पगड़ी का अलग इशू है, हिजाब का और पगड़ी की तुलना एक नहीं हो सकती। तो अगले दिन से ही वहाँ की टीचर ने हमसे माफ़ी मांगी। खुद यहाँ की संगत, मैंगलोर की संगत भी सारी मिलके मुझे हमारे साथ में बेंगलोर गए थे, वहाँ राज्यपाल जी से मिले, मुख्यमंत्री जी से मिले थे। तो शिक्षा मंत्री ने फिर उनको फ़ोन करके कह दिया था कि हिजाब की तुलना पगड़ी से मत कीजिए।
ਅਗਰ ਕੋਈ ਹੋਰ ਹੁੰਦਾ ਨਾ ਜੀ, ਅਸੀਂ ਆਪਣੀ ਜ਼ਮੀਰ ਵੇਖੀਏ ਅਸੀਂ ਵੀ ਕੋਈ ਗੱਲ ਨਹੀਂ ਜੀ, ਬੱਚਾ ਹੀ ਹੈ, ਸਕੂਲ ਦੇ ਵਿੱਚ ਐਡਮਿਸ਼ਨ ਲੈ ਲਓ, ਫੇਰ ਕੀ ਹੈ, ਪਗੜੀ ਨਹੀਂ ਪਹਿਨ ਕੇ ਆਊਗਾ, ਕੱਲਾ ਪਟਕਾ ਪਹਿਨ ਕੇ ਆਊਗਾ, ਜਾਂ ਉਤਾਰ ਦਿੰਦੇ, ਬੱਚੇ ਦਾ ਭਵਿੱਖ ਖਰਾਬ ਹੋ ਜਾਂਦਾ, ਹੋ ਜਾਣ ਦੇ, ਕੋਈ ਗੱਲ ਨਹੀਂ, ਪਰ ਸਿੱਖੀ ਖਤਮ ਨਹੀਂ ਹੋਣੀ ਚਾਹੀਦੀ। ਆਹ ਹੋਣੀ ਚਾਹੀਦੀ ਹੈ ਦ੍ਰਿੜਤਾ। ਫਿਰ ਮੈਂ ਗੱਲ ਕਹਾਂ ਬਿਜਨੌਰੀ ਸਿੱਖਾਂ ਦੇ ਵਿੱਚ, ਮੈਂ ਜ਼ਰੂਰ, ਮੇਰਾ ਨੰਬਰ 9781913113। ਪੂਰੇ ਪੰਜਾਬ ਦੇ ਸਿੱਖ ਤਿਆਰ ਹੋ ਜਾਣ, ਬਾਹਰ ਜਿਹੜੇ ਦੂਜੇ ਦੇਸ਼ਾਂ 'ਚ ਬੈਠੇ ਨੇ ਉਹ ਤਿਆਰ ਹੋ ਜਾਣ ਵੀ ਅਸੀਂ ਜਿੱਦਣ ਬਿਜਨੌਰ ਤੋਂ ਕਿਤੇ ਨਗਰ ਕੀਰਤਨ ਚੱਲ ਪਿਆ, ਪੰਜਾਬ ਆਉਣ ਤੇ ਜਾਣ ਤੱਕ ਤੇਲ ਅਸੀਂ ਨਹੀਂ ਮੁੱਕਣ ਦਿੰਦੇ। ਅਸੀਂ ਲੰਗਰ ਬੜੇ ਲਾਏ ਨੇ ਤੇ ਇਹਨਾਂ ਬਿਜਨੌਰੀ ਸਿੱਖਾਂ ਦੇ ਲਈ ਅਸੀਂ ਹਰ ਜਗ੍ਹਾ ਤੇ ਰਹਿਣ ਦਾ ਪ੍ਰਬੰਧ ਕਰਾਂਗੇ। ਔਰ 27 ਦੇ 27 ਪਿੰਡ ਇੱਕ ਵਾਰ ਪੰਜਾਬ ਦੇ ਵਿੱਚ ਦੀ ਨਗਰ ਕੀਰਤਨ ਨਿਕਲ ਗਿਆ ਨਾ, ਮੈਂ ਤਾਂ ਇਹ ਕਹੂੰਗਾ ਕਿ ਇਹ ਸੋਚਿਓ ਕਿ ਬੰਦਾ ਸਿੰਘ ਬਹਾਦਰ ਦੀ ਫੌਜ ਜਿਹੜੀ ਹੈ ਨਾ, ਉਹ ਕਿੱਦਾਂ ਦੀ ਫੌਜ ਹੁੰਦੀ ਸੀ। ਜਦੋਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਪੰਜਾਬ ਦੇ ਵਿੱਚ ਦੀ ਇੱਕ ਵਾਰ ਇਹ 27 ਪਿੰਡ ਨਗਰ ਕੀਰਤਨ ਲੈ ਕੇ ਨਿਕਲ ਗਏ, ਫਿਰ ਪਤਾ ਲੱਗੂ ਅਸਲੀ ਨਗਰ ਕੀਰਤਨ ਕੀ ਹੁੰਦਾ, ਜਿਹਦੇ ਵਿੱਚ ਸਾਰੇ ਕੇਸਾਧਾਰੀ, ਅੰਮ੍ਰਿਤ ਛਕਣ ਵਾਲੇ, ਚੜ੍ਹਦੀ ਕਲਾ ਬਾਣੀ ਦੇ ਧਾਰਨੀ ਤੇ ਗੱਤਕੇ ਸ੍ਰੀ ਸਾਹਿਬਾਂ ਦੇ ਨਾਲ ਲੈਸ ਪੂਰੇ ਪੰਜਾਬ ਦੇ ਵਿੱਚ ਦੀ ਆਏ, ਤਾਂ ਪੰਜਾਬ ਦੀ ਧਰਤੀ ਦਾ ਚੱਪਾ ਚੱਪਾ ਇਹਨਾਂ ਦੇ ਚਰਨਾਂ ਦੇ ਨਾਲ ਪਵਿੱਤਰ ਹੋ ਜਾਊਗਾ, ਕਿਉਂਕਿ ਇਹਨਾਂ ਨੇ ਸਿੱਖੀ ਨੂੰ ਸਾਂਭ ਕੇ ਰੱਖਿਆ ਹੋਇਆ ਜੀ ਬਿਜਨੌਰੀ ਸਿੱਖਾਂ ਨੇ। ਅਸੀਂ ਸਿਰਫ ਝਗੜਿਆਂ ਤੱਕ ਸੀਮਤ ਹੈ। ਰਾਏ ਸਿੱਖ, ਬਿਜਨੌਰੀ ਸਿੱਖ, ਬਣਜਾਰੇ ਸਿੱਖ, ਸ਼ਿਕਲੀਗਰ ਸਿੱਖ ਹੈ, ਸਿੱਖ ਸਾਰੇ, ਪਰ ਨਾਮ ਤੋਂ ਤਾਂ ਕਿ ਬਹੁਤ ਵੱਡੀ ਸਿੱਖੀ ਪਈ ਹੈ। ਸਾਨੂੰ ਪੰਜਾਬ 'ਚ ਬੈਠਿਆਂ ਨੂੰ ਪਤਾ ਹੀ ਨਹੀਂ ਹੈ ਕਿ ਗੁਰੂ ਨਾਨਕ ਦੀ ਸਿੱਖੀ ਕਿੱਥੇ ਤੱਕ ਪਹੁੰਚੀ ਹੈ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਪਰਿਵਾਰ ਹੈ ਜੀ, ਇਹ ਬੱਚੀ ਹੈ ਇਹਨਾਂ ਦੀ। ਜੈਕਾਰਾ ਲਗਾ ਦੇਗਾ ਜੀ।
ਬੋਲੇ
ਬੋਲੇ ਸਤਿ ਸ੍ਰੀ ਅਕਾਲ।
कुछ बोलना चाहता है तू? बोल पे थोड़ा सा, कि अब मैं पगड़ी पहन के जाऊंगा, बताना मुझे।
क्या पगड़ी पहन के जाता हूँ?
जाता है ना?
हाँ, पगड़ी।
पार्थ सुना दे फिर। ਇੱਕ ਓੰਕਾਰ ਸਤਨਾਮ।
एक ओंकार
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।